ਦੇਖੋ, ਲਾਈਵ ਚੱਲ ਰਿਹਾ, ਜਿਨ੍ਹਾਂ ਦੇ ਹੱਥ 'ਚ ਪੋਸਟਰ, ਇੱਕ ਵਾਰੀ ਨੱਚ ਕੇ ਦਿਖਾ ਦਿਓ। ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ।
ਡਾਕਟਰ ਭੀਮ ਰਾਓ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਦੀਆਂ ਨੇ ਇਹ ਵੋਟਾਂ, ਲੋਕਤੰਤਰ ਨੂੰ ਬਚਾਉਣ ਦੀਆਂ ਨੇ। ਜੇ ਇਹ ਵੋਟਾਂ ਬਾਰੇ ਆਪਾਂ ਖੁੰਝ ਕੇ ਕਿਸੇ ਧਰਮ ਜਾਤੀ ਦੇ ਪਿੱਛੇ ਜਾਂ ਕਿਸੇ ਉਹਨਾਂ ਦੇ ਕੂੜ ਪ੍ਰਚਾਰ ਦੇ ਪਿੱਛੇ, ਨਫ਼ਰਤ ਦੇ ਪਿੱਛੇ ਲੱਗ ਕੇ ਕਿਤੇ ਇੱਧਰ ਉੱਧਰ ਵੋਟਾਂ ਪਾਤੀਆਂ, ਤਾਂ ਇੱਕ ਗੱਲ ਮੇਰੀ ਨੋਟ ਕਰ ਲਿਓ, ਇਸ ਤੋਂ ਬਾਅਦ ਦੇਸ਼ ਦੇ ਵਿੱਚ ਵੋਟਾਂ ਨਹੀਂ ਪੈਣੀਆਂ। ਉਹਨਾਂ ਨੇ ਡਿਕਟੇਟਰਸ਼ਿਪ, ਤਾਨਾਸ਼ਾਹੀ ਕਾਇਮ ਕਰ ਦੇਣੀ ਹੈ। ਬਸ ਸਿੱਧੇ ਹੀ ਕਿਹਾ ਕਰਨਗੇ, ਅਗਲੇ 5 ਸਾਲ ਵਾਸਤੇ ਫੇਰ ਮੈਂ ਉਹੀ ਚੁਣੇ ਜਾਇਆ ਕਰਨਗੇ, ਬਸ ਕੋਈ ਵੋਟਾਂ ਨਹੀਂ। ਅੱਜ ਸ਼ਾਮ ਨੂੰ ਘਰੇ ਜਾ ਕੇ ਵੋਟਰ ਕਾਰਡ ਦੇਖਿਓ, ਆਪਣਾ ਵੋਟਰ ਕਾਰਡ, ਉਹਤੇ ਫੋਟੋ ਤਾਂ ਤੁਹਾਡੀ ਓ ਲੱਗੀ ਹੋਈ ਹੈ, ਪਰ ਉਸ ਵੋਟਰ ਕਾਰਡ ਦੇ ਵਿੱਚ ਥੋੜਾ ਜਿਹਾ ਗੌਰ ਨਾਲ ਦੇਖੋਗੇ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੇ ਖੂਨ ਦੀ ਸੁਗੰਧੀ ਆਊਗੀ ਤੁਹਾਨੂੰ। ਤੁਸੀਂ ਸੋਚਦੇ ਹੋਵੋਗੇ ਭਗਵੰਤ ਮਾਨ ਕੀ ਕਹੀ ਜਾਂਦਾ, ਵੋਟਰ ਕਾਰਡ ਦਾ ਲਾਲਾ ਲਾਜਪਤ ਰਾਏ ਦੇ, ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਭਗਤ ਸਿੰਘ ਦੇ ਖੂਨ ਨਾਲ ਕੀ ਸੰਬੰਧ ਹੋਇਆ? ਮੈਂ ਦੱਸਦਾ। ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ, ਵਿਆਹ ਸ਼ਾਦੀਆਂ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੀਆਂ ਸੀ, ਪਰ ਉਹ ਵੋਟਾਂ ਨਹੀਂ ਪੈਣ ਦਿੰਦੇ ਸੀ, ਉਹ ਆਪੇ ਬਣ ਜਾਂਦੇ ਸੀ ਆਪਦੇ ਰਾਜੇ ਆਪਣੇ। ਭਗਤ ਸਿੰਘ ਹੋਰਾਂ ਦੀ ਲੜਾਈ ਇਹ ਸੀ ਉਹਨਾਂ ਨਾਲ ਕਿ ਤੁਸੀਂ ਜਾਓ ਆਪਣੇ ਮੁਲਕ 'ਚ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹੀ ਲੜਾਈ ਸੀ। ਇਸੇ ਲੜਾਈ ਕਰਕੇ 23-23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮਣੇ ਪੈ ਗਏ, ਖੂਨ ਦੀਆਂ ਬਲੀਆਂ ਦੇਣੀਆਂ ਪੈ ਗਈਆਂ। ਫਿਰ ਉਹ ਤੋਂ ਬਾਅਦ ਇਨਕਲਾਬ ਉੱਠੇ, 1947 'ਚ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ ਚਲੇ ਗਏ, ਆਪਾਂ ਨੂੰ ਵੋਟਰ ਕਾਰਡ ਮਿਲ ਗਿਆ। ਹੁਣ ਇਹ ਵੋਟਰ ਕਾਰਡ ਜੇ ਤੁਸੀਂ ਇੱਕ ਪੇਟੀ ਸ਼ਰਾਬ ਦੀ ਲੈ ਕੇ, 2 ਕਿਲੋ ਭੁੱਕੀ ਲੈ ਕੇ ਜਾਂ 2000 ਰੁਪਈਆ ਲੈ ਕੇ ਕਿਸੇ ਨੂੰ ਦੇ ਦਿੰਦੇ ਹੋ, ਸਮਝ ਲਓ ਫਿਰ ਤੁਸੀਂ ਵੋਟ ਦਾ ਸੌਦਾ ਨਹੀਂ ਕਰਦੇ, ਤੁਸੀਂ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰੀ ਜਾਂਦੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਤਾਂ ਪਾਓ। ਮਾਮਿਆਂ ਫੁੱਫੜਾਂ ਦੇ ਕਹਿਣ ਤੇ ਵੋਟ ਪਾ ਦਿੰਦੇ ਆ ਯਾਰ।
ਚਲ ਮਾਮੇ ਨੇ ਕਿਹਾ, ਚੱਲ ਦੋ ਤੇਰੀਆਂ ਮਾਮਾ, ਦੱਸ। ਚੱਲ ਚਾਰ ਜਾਣੇ ਆ, ਦੋ ਮਾਮਾ ਤੇਰੀਆਂ, ਤੂੰ ਪਹਿਲਾਂ ਆ ਗਿਆ। ਐ ਨਾ ਕਰੋ ਨਾ, ਆਪਦੀ ਮਰਜ਼ੀ ਨਾਲ ਪਾਓ। ਇਹ ਤੋਂ ਪਹਿਲਾਂ ਤੁਸੀਂ ਕੀ ਕੀਤਾ? ਕਹਿੰਦੇ 2.5 ਕਿਲੋ ਦਾ ਹੱਥ ਹੈ, ਚਲੋ ਪਾ ਦਿੰਦੇ ਆ। 2.5 ਕਿਲੋ ਦੇ ਹੱਥ ਨੂੰ ਪਾਤੀਆਂ, ਉਹ ਮਾਂ ਦਾ ਪੁੱਤ ਵੜਿਆ ਹੀ ਨਹੀਂ। ਉਹਨੇ ਮੂੰਹ ਹੀ ਨਹੀਂ ਦਿਖਾਇਆ ਮੁੜ ਕੇ। ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟਦਾ, ਇੱਥੇ ਲਵਾਇਆ ਹੈ ਨਹੀਂ ਕੋਈ। ਉਦੋਂ ਪਹਿਲਾਂ ਵੀ ਇੱਕ ਫਿਲਮਾਂ ਵਾਲਾ ਚੁਣ ਲਿਆ ਸੀ ਤੁਸੀਂ, ਮੈਨੂੰ ਮਿਲਦਾ ਰਿਹਾ ਉਹ ਵੀ ਪਾਰਲੀਮੈਂਟ 'ਚ। ਉਹ ਕਹਿੰਦੇ, बस जाते नहीं आप, क्यों गांव गांव घूमते रहते हो? लोग ऐसे ही हैं, आखिरी महीने में जाएंगे, वोट लेके आएंगे। ਮੈਂ ਕਿਹਾ, ਭਰਾਵਾ, ਤੁਹਾਨੂੰ ਪੈ ਜਾਂਦੀਆਂ ਹੋਣੀਆਂ, ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦਿਓ। ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਨਹੀਂ ਤਾਂ ਗੁਰਦਾਸਪੁਰ ਵਾਲਿਆਂ ਨੂੰ ਐ ਸਮਝਦੇ ਨੇ, ਇਹ ਤਾਂ ਜਿਹੜਾ ਮਰਜ਼ੀ ਭੇਜ ਦੋ, ਪਾਈ ਦਿੰਦੇ ਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜ੍ਹਾਓ ਤੇ 10 ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ, ਮੈਂ ਜ਼ਿੰਮੇਵਾਰ। ਸ਼ੈਰੀ ਕਲਸੀ ਦਾ ਤਜਰਬਾ ਹੋ ਗਿਆ, ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ, ਇਹ ਕੰਮ ਆਊਗਾ ਬਹੁਤ ਗਾਹਾਂ। ਮੈਨੂੰ ਤਜਰਬਾ ਹੈ ਪਾਰਲੀਮੈਂਟ 'ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ। ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਮੈਂ ਪਾਰਲੀਮੈਂਟ ਜਦੋਂ ਸੀ ਹੁੰਦਾ ਤਾਂ ਮੈਂ ਇਕੱਲਾ ਹੀ ਸੀ, ਪਰ ਮੈਂ ਟਿਕਣ ਨਹੀਂ ਦਿੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਤਾਂ ਇਹ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ, ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ। ਇਸੇ ਤਰ੍ਹਾਂ ਹੁਣ ਵਿਧਾਨ ਸਭਾ 'ਚ ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ। ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ। ਪਾਰਲੀਮੈਂਟ 'ਚ ਉੱਥੇ, ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਅਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ। ਮੈਂ ਕਹਿੰਦਾ ਜਿੰਦਾ ਲਾਓ ਇਹਨਾਂ ਨੂੰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ।
ਗੁਰਦਾਸਪੁਰ ਵਾਲੇ ਕੋਲ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ, ਕੋਈ 3 ਸਾਲ ਤਾਹਾਂ ਚੱਲ ਗਿਆ, ਕੋਈ 2 ਸਾਲ ਕਹਾਂ ਚੱਲ ਗਿਆ, ਕਿਸੇ ਨੂੰ 5 ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀ। ਇਹਨਾਂ ਤੋਂ ਉਮੀਦ ਕਰੋਗੇ, ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟ ਵਾਲੇ ਆ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆ। ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਿਤਾਏ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ ਹੁਣ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਹੁਣ ਸ਼ੈਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ, ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ, ਉਹਦੇ ਵਾਸਤੇ ਮੈਂ ਕਰਾਂ। 3 ਸਾਲ ਆਪਣੀ ਸਰਕਾਰ, 4 ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਉਦੋਂ ਬਾਅਦ 3 ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਇਹ ਤਾਂ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ। ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਨੂੰ ਲੰਘ ਜਾਊਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਅੱਗੇ ਕੀ ਰਿਜ਼ਲਟ ਨਿਕਲਣ ਵਾਲੇ ਇਸ ਰੈਲੀ ਤੋਂ ਬਾਅਦ?
ਸਭ ਤੋਂ ਪਹਿਲਾਂ ਤੇ ਤੁਹਾਡੇ ਬਹੁਤ ਹੀ ਅੱਛੇ ਚੈਨਲ ਸਾਰੇ ਹੋ ਤੁਸੀਂ, ਤੁਹਾਡੇ ਰਾਹੀਂ ਮੈਂ ਗੁਰਦਾਸਪੁਰ ਵਿਧਾਨ ਸਭਾ ਹਲਕਾ ਦੇ ਲੋਕਾਂ ਦਾ ਕੋਟ ਕੋਟ ਧੰਨਵਾਦ ਕਰਦਾ, ਉਹਨਾਂ ਦਾ ਸ਼ੁਕਰੀਆ ਕਰਦਾ, ਉਹਨਾਂ ਤੋਂ ਨਤਮਸਤਕ ਹੁੰਦਾ ਜਿਨ੍ਹਾਂ ਨੇ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਇਸ ਰੈਲੀ ਨੂੰ ਕਾਮਯਾਬ ਕੀਤਾ। ਔਰ ਜਿਹੜੇ ਮੁੱਦੇ ਅੱਜ ਅਸੀਂ ਸੀਐਮ ਸਾਹਿਬ ਦੇ ਅੱਗੇ ਰੱਖੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਵੀ ਸਾਡੀ ਸਰਕਾਰ ਇਹਨਾਂ ਨੂੰ ਪੂਰਾ ਕਰੇਗੀ। ਔਰ ਲਗਾਤਾਰ ਪਿਛਲੇ 2 ਸਾਲਾਂ ਦੇ ਵਿੱਚ ਜਿਹੜੇ ਮੈਂ ਚੀਜ਼ਾਂ ਦੱਸੀਆਂ ਨੇ, ਅੱਜ ਉਹ ਪੂਰੀਆਂ ਹੋਈਆਂ ਨੇ। ਭਾਵੇਂ ਉਹ ਸਿਵਲ ਹਸਪੀਟਲ ਸੀਗਾ, ਭਾਵੇਂ ਉਹ ਲਾਇਬ੍ਰੇਰੀ ਦੀ ਗੱਲ ਸੀ, ਭਾਵੇਂ ਉਹ 66 ਕੇਵੀ ਸਬ ਸਟੇਸ਼ਨ ਸੀਗਾ, ਭਾਵੇਂ ਆਮ ਆਦਮੀ ਕਲੀਨਿਕ ਸੀਗਾ, ਇਹ ਭਾਵੇਂ ਉਹ ਬੱਬੇ ਵਾਲੀ ਵਾਲਾ ਪੁਲ ਸੀ। ਸੋ ਲੋਕੀ ਅੱਜ ਖੁਸ਼ ਨੇ ਔਰ ਉਹ ਚਾਹੁੰਦੇ ਨੇ ਵੀ ਸਾਡਾ ਵਿਕਾਸ ਹੋਵੇ। ਉਹਨਾਂ ਚੀਜ਼ਾਂ ਤੋਂ ਖੁਸ਼ ਹੋ ਕੇ ਅੱਜ ਲੋਕ ਵੱਡੀ ਗਿਣਤੀ 'ਚ ਆਏ ਨੇ ਔਰ ਇਹ ਸਾਰੇ ਮੁਦਈ ਬਣ ਕੇ ਇਹਨਾਂ ਨੇ ਚੋਣ ਲੜਨੀ ਆ ਔਰ ਸ਼ੈਰੀ ਕਲਸੀ ਨੂੰ ਬਹੁਤ ਵੱਡੀ ਗਿਣਤੀ ਤੋਂ ਜਿਤਾ ਕੇ ਭੇਜਾਂਗੇ।
ਅੱਜ ਆਗਾਜ਼ ਕਿੱਦਾਂ ਦਾ ਦੇਖਦੇ ਹੋ ਜੋ ਰੈਲੀ ਦਾ ਹੋ ਗਿਆ ਜਿੱਦਾਂ ਅੱਜ ਗੁਰਦਾਸਪੁਰ ਤੋਂ ਖਾਸ ਕਰ ਹਲਕੇ ਤੋਂ ਆਗਾਜ਼ ਹੋਇਆ?
ਬਹੁਤ ਅਕਾਲ ਪੁਰਖ ਦੀ ਕਿਰਪਾ, ਉਸ ਈਸ਼ਵਰ ਦੀ ਕਿਰਪਾ, ਉਹਨਾਂ ਨੇ ਉਹਨਾਂ ਦੀ ਮਿਹਰ ਨਾਲ ਮੈਂ ਸਮਝਦਾ ਸਾਨੂੰ ਪ੍ਰੇਰਨਾ ਮਿਲਦੀ ਆ ਔਰ ਅਸੀਂ ਚੰਗੇ ਕੰਮ ਕਰਦੇ ਆ। ਔਰ ਲੋਕਾਂ ਨੇ ਇੱਕ ਫਰਕ ਦੇਖ ਲਿਆ, ਜੋ ਪਿਛਲੇ ਸਾਲਾਂ 'ਚ ਡਰ ਦਾ ਮਾਹੌਲ ਸੀਗਾ, ਜੋ ਭਾਈਵਾਲੀਆਂ ਸੀਗੀਆਂ, ਜੋ ਕਾਲੋਨੀਆਂ ਦੇ ਕਬਜ਼ੇ ਸਨ, ਰਿਸ਼ਤੇਦਾਰ ਆਪਣੇ ਫਾਰੈਸਟ ਬਿਠਾਏ ਦੇ ਸੀਗੇ ਤੇ ਵੀਡੀਓ ਆਫਿਸ ਬਿਠਾਇਆ ਦਾ ਸੀਗਾ, ਅੱਜ ਉਹ ਸਾਰੇ ਖਤਮ ਹੋ ਗਏ ਨੇ। ਲੋਕ ਮਾਨਸਿਕ ਤੌਰ ਤੇ ਆਜ਼ਾਦ ਨੇ।
ਅੱਜ ਮਾਨ ਸਾਹਿਬ ਨੇ ਲੋਕਲ ਲੀਡਰਸ਼ਿਪ ਦੇ ਉੱਪਰ ਵੀ ਤੰਜ ਕੱਸੀ ਆ, ਜੋ ਬਾਰ-ਬਾਰ ਉਹ ਕਹਿੰਦੇ ਰਹੀ ਆਪਣੇ ਹਲਕੇ ਦੇ ਲੋਕਾਂ ਨੂੰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਆਹ ਤੀ ਸਾਰੇ ਨੇ ਵੇਖ ਹੀ ਲਿਆ ਵਾ। ਪ੍ਰਤਾਪ ਬਾਜਵਾ ਇੱਥੇ 11 ਸਾਲ ਰਹਿ ਗਿਆ, ਕੁਛ ਨਹੀਂ ਕੀਤਾ। ਜੇ ਹੁਣ ਬਦਲ ਲਿਆਉਣਗੇ ਤੇ ਮੈਂ ਸਮਝਦਾ ਵੀ ਲੋਕਾਂ ਦਾ ਬਹੁਤ ਵੱਡਾ ਭਲਾ ਹੋਊਗਾ।